ਰੈਸਟ ਹਾਊਸ ਪਏ ਨੇ, ਪਹਿਲਾਂ ਤਾਂ ਵੇਚ ਹੀ ਦਿੰਦੇ ਸੀ ਰੈਸਟ ਹਾਊਸ, ਤਿੰਨ ਚਾਰ ਤਾਂ ਵੇਚ ਹੀ ਗਏ, ਆਪਦੇ ਯਾਰਾਂ ਦੋਸਤਾਂ ਨੂੰ ਵੇਚਤਾ, ਉਹਨਾਂ ਨੇ ਉੱਥੇ ਫਾਈਵ ਸਟਾਰ ਹੋਟਲ ਬਣਾ ਲਏ। ਵੈਸੇ ਹੀ ਦੇਤੀ ਸੀ ਤਾਂ ਚੰਨੀ ਸਾਹਿਬ ਨੇ, ਉਹ ਤਾਂ ਊਂ ਹੀ ਚਾੜਤਾ ਸੀ ਦੋ ਵੀ ਚਲੋ ਜੀ ਬਾਰਾਂ ਲੱਖ ਰੁਪਏ 'ਚ ਚਲੋ। ਪਰ ਹੁਣ ਤਾਂ ਲੋਕਤੰਤਰ ਹੈ, ਹੁਣ ਤਾਂ ਰਾਣੀਆਂ ਤੇ ਰਾਜੇ ਲੋਕਾਂ ਦੇ ਉਂਗਲ ਬਟਨ ਦੱਬੇ ਨਾਲ ਨਿਕਲਦੇ ਨੇ ਨਾ। ਦੇਖੋ ਜੀ, ਲੋਕ ਬਹੁਤ ਸਿਆਣੇ ਨੇ ਔਰ ਪਾਰਟੀ ਬਣਾਉਣ ਦਾ ਹਰੇਕ ਨੂੰ ਹੱਕ ਹੈ। ਪਾਰਟੀਆਂ ਰਜਿਸਟਰ ਕਰਾ, ਦੇਸ਼ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਰਜਿਸਟਰਡ ਨੇ। ਅਸੀਂ ਆਪਣੇ ਪੰਜਾਬ ਦੇ ਵਿੱਚ, ਇਕੱਲੇ ਪੰਜਾਬ ਦੇ ਵਿੱਚ ਨਹੀਂ, ਸਾਡੇ ਕੋਲੇ ਸਾਡੇ ਕੋਲੇ ਪੰਜਾਬ ਤੋਂ ਬਾਹਰ ਵੀ ਬਹੁਤ ਵਧੀਆ ਵਧੀਆ ਪ੍ਰਾਪਰਟੀਆਂ ਪਈਆਂ ਨੇ। ਜੈਪੁਰ ਦੇ ਵਿੱਚ ਪੰਜਾਬ ਦੀ ਪ੍ਰਾਪਰਟੀ, ਮਕਲੋੜਗੰਜ ਧਰਮਸ਼ਾਲਾ ਦੇ ਬਿਲਕੁਲ ਨਾਲ ਪੰਜਾਬ ਦੇ ਪ੍ਰਾਪਰਟੀ ਉੱਥੇ ਪਈ ਹੈ। ਗੋਆ ਦੇ ਵਿੱਚ ਗੋਆ ਦੇ ਵਿੱਚ ਸਭ ਤੋਂ ਜਿਹੜੀ ਬੈਸਟ ਬੀਚ ਹੈ, ਉੱਥੇ ਪੌਣੇ ਨੌ ਏਕੜ ਜ਼ਮੀਨ ਪਈ ਹੈ ਸਾਡੀ। ਦੋ ਸੌ ਮੀਟਰ ਦਾ ਕੈਪ ਹੈ ਕਿ ਦੋ ਸੌ ਮੀਟਰ ਸਮੁੰਦਰ ਤੋਂ ਪਿੱਛੇ ਤੱਕ ਤੁਸੀਂ ਕੰਸਟਰਕਸ਼ਨ ਨਹੀਂ ਕਰ ਸਕਦੇ। ਉਹ ਛੱਡ ਕੇ ਵੀ ਸੱਤ ਏਕੜ ਬਚਦੀ ਹੈ। ਕਿਸੇ ਵੀ ਹੋਟਲ ਕੋਲੇ ਉਨੀ ਜਗ੍ਹਾ ਨਹੀਂ ਹੈਗੀ। ਉਹਦਾ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਖੁਸ਼ਖਬਰੀ ਦੇਵਾਂਗੇ। ਔਰ ਇਹ ਐਵੇਂ ਹੀ ਮਤਲਬ ਛੱਡੀਆਂ ਪਈਆਂ ਸੀ ਜਗ੍ਹਾ, ਕੋਈ ਧਿਆਨ ਨਹੀਂ ਦਿੰਦਾ ਸੀ ਇਹਨਾਂ ਵੱਲ, ਕਿਉਂਕਿ ਸਰਕਾਰਾਂ ਕੋਲੇ ਜੇ ਆਪਦਾ ਇੰਨਾ ਸਾਡੇ ਕੋਲੇ ਹੈਰੀਟੇਜ ਪ੍ਰਾਪਰਟੀਆਂ ਪਈਆਂ, ਸਾਡੇ ਕੋਲੇ ਰੈਸਟ ਹਾਊਸ ਪਏ ਨੇ। ਪਹਿਲਾਂ ਤਾਂ ਵੇਚ ਹੀ ਦਿੰਦੇ ਸੀ ਰੈਸਟ ਹਾਊਸ, ਤਿੰਨ ਚਾਰ ਤਾਂ ਵੇਚ ਹੀ ਗਏ। ਅਮਲਤਾਸ ਵੇਚਤਾ, ਨਦਾਮਪੁਰ ਵਾਲਾ ਤੇ ਉਹ ਜਿਹੜਾ ਉੱਥੇ ਨੀਲੋਂ ਨਹਿਰ ਤੇ ਵੇਚ ਹੀ ਦਿੱਤਾ, ਆਪਦੇ ਯਾਰਾਂ ਦੋਸਤਾਂ ਨੂੰ ਵੇਚਤਾ, ਉਹਨਾਂ ਨੇ ਉੱਥੇ ਫਾਈਵ ਸਟਾਰ ਹੋਟਲ ਬਣਾ ਲਏ, ਕਿਉਂਕਿ ਸਰਕਾਰ ਕਿਉਂ ਨਹੀਂ ਬਣਾ ਸਕਦੀ ਸੀ? ਸੋ ਇਹ ਸਰਕਾਰ ਦਾ ਜਿਹੜਾ ਮੋਟਿਵ ਇਹ ਹੈ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ ਚੀਜ਼ਾਂ ਖਰੀਦੀਆਂ ਨੇ, ਵੇਚੀਆਂ ਨਹੀਂ। ਅਸੀਂ ਜੀਵੀਕੇ ਦਾ ਥਰਮਲ ਪਲਾਂਟ ਖਰੀਦਿਆ ਗੋਇੰਦਵਾਲ ਸਾਹਿਬ ਵਾਲਾ, ਪੰਜ ਸੌ ਚਾਲੀ ਮੈਗਾਵਾਟ ਦਾ। ਸੋ ਸਾਡਾ ਮਕਸਦ ਇਹ ਹੈ ਕਿ ਸਾਡੇ ਕੋਲੇ ਇੰਨੀ ਪ੍ਰਾਪਰਟੀ ਪਈ ਹੈ, ਇੰਨਾ ਹੈਰੀਟੇਜ, ਇੰਨੀਆਂ ਸਾਡੇ ਕੋਲੇ ਵਿਰਾਸਤੀ ਚੀਜ਼ਾਂ ਪਈਆਂ ਨੇ, ਉਹਨਾਂ ਨੂੰ ਅਸੀਂ ਕਿਉਂ ਨਾ ਦਿਖਾਈਏ? ਤੁਸੀਂ ਨਾਮ ਤੋਂ ਹੈਰਾਨ ਹੋਵੋਗੇ ਵੀ ਰਣਵਾਸ ਕੀ ਹੁੰਦਾ।
ਰਾਣੀਆਂ ਦਾ ਵਾਸ ਸੀ ਇਹ। ਇੱਥੇ ਮਹਾਰਾਜਾ ਪਟਿਆਲੇ ਦੀਆਂ ਜਿਹੜੀਆਂ ਰਾਣੀਆਂ ਸੀ, ਉਹ ਰਹਿੰਦੀਆਂ ਹੁੰਦੀਆਂ ਸੀ। ਸੋ ਇਹਦਾ ਨਾਮ ਰਣਵਾਸ ਤਾਂ ਰੱਖਿਆ ਹੋਇਆ। ਸੋ ਪਰ ਹੁਣ ਤਾਂ ਲੋਕਤੰਤਰ ਹੈ, ਹੁਣ ਤਾਂ ਰਾਣੀਆਂ ਤੇ ਰਾਜੇ ਲੋਕਾਂ ਦੇ ਉਂਗਲ ਬਟਨ ਦੱਬੇ ਨਾਲ ਨਿਕਲਦੇ ਨੇ ਨਾ। ਹੁਣ ਬਦਲ ਗਿਆ ਜੀ ਸਿਸਟਮ। ਉਹ ਤੁਹਾਡਾ ਕੋਈ ਕੁਐਸਚਨ ਹੋਵੇ ਤਾਂ।
ਸਰ, ਸੋਲਾਂ ਦੇ ਵਿੱਚ ਲੀਜ਼ ਕੈਂਸਲ, ਉਹ ਉਸੇ ਕੰਪਨੀ ਨੂੰ ਦੁਬਾਰਾ
ਹੂੰ ਨਹੀਂ ਨਹੀਂ ਉਹ ਤਾਂ ਲੀਜ਼ ਤਾਂ ਕੈਂਸਲ ਹੋ ਗਈ ਨਾ ਫਿਰ। ਉਹ ਤਾਂ ਹੁਣ ਅਸੀਂ ਮਤਲਬ ਦੋ ਤਿੰਨ ਗਰੁੱਪ ਨੇ ਜੋ ਹੋਟਲ ਇੰਡਸਟਰੀ ਦੇ, ਉਹਨਾਂ ਨਾਲ ਸਾਡੀ ਗੱਲ ਚੱਲ ਰਹੀ ਹੈ। ਉਹ ਤਾਂ ਵੈਸੇ ਹੀ ਦੇਤੀ ਸੀ ਤਾਂ ਚੰਨੀ ਸਾਹਿਬ ਨੇ, ਉਹ ਤਾਂ ਉਹੀ ਚਾੜਤਾ ਸੀ ਵੀ ਚਲੋ ਜੀ ਬਾਰਾਂ ਲੱਖ ਰੁਪਏ ਚ ਚਲੋ ਸਾਲ ਦਾ। ਸੋ ਇਹ ਅਸੀਂ ਕਿਹਾ ਵੀ ਨਹੀਂ, ਇਹ ਕੈਂਸਲ ਕਰੋ। ਉਹ ਤਾਂ ਉਹਦੇ ਵਰਗੀ ਤਾਂ ਜਗ੍ਹਾ ਹੈ ਨਹੀਂ ਕਿਸੇ ਕੋਲੇ ਜੀ ਹੋਰ। ਸੋ ਉਹ ਤਾਂ ਬਹੁਤ ਸਾਡਾ ਕਮਾਊ ਜਿਹੜੀ ਚੀਜ਼ ਹੈ ਪੰਜਾਬ ਲਈ, ਖਜ਼ਾਨੇ ਲਈ।
ਅੰਮ੍ਰਿਤਪਾਲ ਦੇ ਲੋਕਾਂ ਨੇ ਕੀਤੀ ਹੈਗੀ, ਉਹਨੂੰ ਦੇਖਦੇ ਕਿਵੇਂ ਦੇਖਦੇ ਹੋ? ਪੋਲਿਟਿਕਸ ਪਾਰਟੀ ਅਨਾਉਂਸ ਕੋਈ ਵੀ ਕਰ ਸਕਦਾ, ਪਰ ਜਿਸ ਤਰ੍ਹਾਂ ਦੇ ਸੈਂਟੀਮੈਂਟ ਨੂੰ ਉਹਨਾਂ ਨੇ ਪਹਿਲੇ ਵੀ ਪੁਸ਼ ਕੀਤਾ, ਬੜੀ ਹਿੰਸਾ ਹੋਈ ਪੰਜਾਬ ਦੇ ਵਿੱਚ, ਤੁਹਾਨੂੰ ਲੱਗਦਾ ਕਿ ਇਹ ਕਿਤੇ ਨਾ ਕਿਤੇ ਫਿਰ ਉਸੇ ਉਹਨੂੰ ਰੈਡੀਕਲਾਈਜ਼ ਕਰਨ ਦੀ ਐਫਰਟ ਹੋ ਸਕਦਾ ਹੋਰ ਤਰੀਕੇ ਦੇ ਨਾਲ?
ਦੇਖੋ ਜੀ, ਲੋਕ ਬਹੁਤ ਸਿਆਣੇ ਨੇ ਔਰ ਪਾਰਟੀ ਬਣਾਉਣ ਦਾ ਹਰੇਕ ਨੂੰ ਹੱਕ ਹੈ। ਪਾਰਟੀਆਂ ਰਜਿਸਟਰ ਕਰ, ਦੇਸ਼ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਰਜਿਸਟਰਡ ਨੇ। ਉਹ ਅੱਗੇ ਏਜੰਡਾ ਕੀ ਲੈ ਕੇ ਆਉਂਦੇ ਨੇ, ਫਿਰ ਉਸ ਏਜੰਡੇ ਨੂੰ ਲੋਕ ਲਾਈਕ ਕਰਦੇ ਨੇ ਜਾਂ ਨਹੀਂ ਕਰਦੇ, ਇਹ ਤਾਂ ਪਬਲਿਕ ਤੇ ਹੈ। ਸੋ ਏਜੰਡਾ ਪੰਜਾਬ ਦੇ ਲੋਕ ਖਾਸ ਤੌਰ ਤੇ ਕਿਉਂਕਿ ਕਾਫੀ ਭੁਗਤ ਵੀ ਚੁੱਕੇ ਨੇ। ਸੋ ਇਸ ਕਰਕੇ ਮੈਂ ਅਕਸਰ ਕਹਿਣਾ ਹੁੰਦਾ ਕਿ ਪੰਜਾਬ ਦੀ ਧਰਤੀ ਬਹੁਤ ਜਰਖੇਜ਼ ਹੈ, ਬਹੁਤ ਉਪਜਾਊ ਹੈ। ਇੱਥੇ ਜੋ ਵੀ ਮਰਜ਼ੀ ਤੁਸੀਂ ਬੀਜ ਦਿਓ, ਉਹ ਉੱਗ ਪੈਂਦਾ, ਪਰ ਨਫ਼ਰਤ ਦੇ ਬੀਜ ਨਹੀਂ ਉੱਗਦੇ ਇੱਥੇ। ਬੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਇੱਥੇ ਪੋਲਰਾਈਜੇਸ਼ਨ ਹੋ ਜੇ ਜਾਂ ਕੋਈ ਲੜਾਈ ਹੋ ਜੇ ਦੋ ਭਾਈਚਾਰਿਆਂ 'ਚ, ਪਰ ਸਾਡੇ ਨਹੀਂ ਹੁੰਦੀ। ਸੋ ਪੰਜਾਬ ਜਿਹੜਾ ਉਹ ਦੇਸ਼ ਨੂੰ ਲੀਡ ਕਰਨ ਵਾਲਾ ਸੂਬਾ ਹੈ, ਚਾਹੇ ਜੰਗੇ ਆਜ਼ਾਦੀ ਹੋਵੇ, ਚਾਹੇ ਹਰਾ ਇਨਕਲਾਬ ਹੋਵੇ। ਸੋ ਬਾਕੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ, ਹਰੇਕ ਨੂੰ ਹੱਕ ਹੈ।